ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੱਖੜ ਪੁੰਨਿਆ ਦਾ ਤਿਉਹਾਰ ਹੈ ਤੇ ਰੱਖੜੀ ਦੇ ਦਿਨ ਦੇ ਉੱਤੇ ਸਾਰੇ ਵੀਰ, ਸਾਰੀਆਂ ਭੈਣਾਂ ਆਪੋ ਆਪਣੇ ਭੈਣ ਭਰਾਵਾਂ ਨੂੰ ਕੋਈ ਨਾ ਕੋਈ ਆਪਾਂ ਤੋਹਫਾ ਦਿੰਨੇ ਆ। ਤੇ ਇਸ ਵਾਰ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਸਾਰਿਆਂ ਨੂੰ ਇਹ ਬੇਨਤੀ ਕੀਤੀ ਜਾ ਰਹੀ ਆ ਕਿ ਆਪਣੇ ਆਪਣੇ ਭੈਣ ਭਰਾਵਾਂ ਦੇ ਲਈ ਆਕਸੀਜਨ ਦਾ ਤੋਹਫਾ ਦਿਓ, ਤਾਂ ਕਿ ਆਕਸੀਜਨ ਦੀ ਘਾਟ ਕਾਰਨ ਹੋਣ ਵਾਲੀਆਂ ਬਿਮਾਰੀਆਂ ਤੋਂ ਅਸੀਂ ਆਪਣੇ ਭੈਣ ਭਰਾਵਾਂ ਨੂੰ ਤੇ ਆਪਣੇ ਬੱਚਿਆਂ ਨੂੰ ਬਚਾ ਸਕੀਏ। ਤੇ ਅੱਜ ਸਾਡੇ ਵੀਰ ਜਿਹੜੇ ਪੰਜਾਬ ਦਾ ਦਰਦ ਰੱਖਦੇ ਨੇ, ਹਮੇਸ਼ਾ ਪੰਜਾਬ ਦੇ ਲਈ ਬੋਲਦੇ ਨੇ, ਕੋਈ ਤਗੜਾ ਮਾੜਾ ਨਹੀਂ ਦੇਖਦੇ ਤੇ ਮਤਲਬ ਕਿਤੇ ਮੈਂ ਕਹਿ ਲਾਂ ਵੀ ਸਰਕਾਰੀ ਦਰਬਾਰੇ ਵੀ ਪੰਗਾ ਪਾਉਣ ਤੋਂ ਨਹੀਂ ਝਿਜਕਦੇ, ਤੇ ਜਿੱਥੇ ਪੰਜਾਬ ਦੀ ਗੱਲ ਹੁੰਦੀ ਆ, ਪੰਜਾਬੀਅਤ ਦੀ ਗੱਲ ਹੁੰਦੀ ਆ, ਪੰਜਾਬੀਆਂ ਦੀ ਗੱਲ ਹੁੰਦੀ ਆ, ਉੱਥੇ ਹਮੇਸ਼ਾ ਅੜ ਜਾਂਦੇ ਨੇ। ਤੇ ਮੇਰਾ ਵੀਰ ਸੁੱਖ ਜਗਰਾਓਂ, ਅੱਜ ਇਹਦਾ ਵੀ ਜਨਮ ਦਿਨ ਆ। ਸੁੱਖ ਵੀਰੇ, ਮੈਡਮ ਵੱਲੋਂ ਵੀ ਤੇ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਆਪਾਂ ਮੈਨੂੰ ਯਾਦ ਆ ਵੀ ਉਹ ਜਿਹੜੇ ਤਹਿਸੀਲ ਕੰਪਲੈਕਸ ਦੇ ਵਿੱਚ ਬੂਟੇ ਲਾਏ ਸੀ, ਉਹ ਅੱਜ ਲੋਕਾਂ ਨੂੰ ਲੱਖਾਂ ਨਹੀਂ ਕਰੋੜਾਂ ਰੁਪਈਆਂ ਦੀ ਆਕਸੀਜਨ ਦੇ ਰਹੇ ਨੇ। ਜੇ ਆਪਾਂ ਇੱਕ ਇੱਕ ਦਿਨ ਦੇ ਵੈਂਟੀਲੇਟਰ ਦੇ ਆਕਸੀਜਨ ਦੀ ਗੱਲ ਕਰੀਏ ਤਾਂ 70,000 ਰੁਪਏ ਦੀ ਆਕਸੀਜਨ ਇੱਕ ਬੰਦਾ ਇੱਕ ਦਿਨ ਦੇ ਵਿੱਚ ਵੈਂਟੀਲੇਟਰ ਤੇ ਖਾ ਜਾਂਦਾ, ਤੇ ਕਰੋੜਾਂ ਰੁਪਏ ਦੀ ਆਕਸੀਜਨ ਜਿਹੜੇ ਅਸੀਂ ਆਪਣੇ ਜਨਮ ਦਿਨਾਂ ਤੇ, ਆਪਣੀ ਮੈਰਿਜ ਐਨੀਵਰਸਰੀਆਂ ਤੇ, ਆਪਣੇ ਕਿਤੇ ਵੀ ਜਿਹੜੇ ਖੁਸ਼ੀ ਗਮੀ ਦੇ ਦਿਨਾਂ ਦੇ ਉੱਤੇ ਬੂਟੇ ਲਗਾ ਕੇ ਸੰਭਾਲਦੇ ਆ। ਤੇ ਅੱਜ ਸੁੱਖ ਜਨਮ ਦਿਨ ਫੇਰ ਆ ਗਿਆ, ਤੇ ਕੀ ਕਹੋਗੇ ਲੋਕਾਂ ਨੂੰ, ਕੀ ਸੁਨੇਹਾ ਦੋਗੇ? ਰੱਖੜ ਪੁੰਨਿਆ ਦਾ ਤਿਉਹਾਰ ਵੀ ਆ।
ਬਿਲਕੁਲ ਸਤਪਾਲ, ਧੰਨਵਾਦ ਪਹਿਲਾਂ ਤਾਂ ਸਤਪਾਲ ਦਾ। ਤੁਸੀਂ ਇਹਨੂੰ ਸਾਰੇ ਜਾਣਦੇ ਹੋ, ਇਸ ਚਿਹਰੇ ਤੋਂ ਵਾਕਿਫ ਹੋ। ਪਤਾ ਨਹੀਂ ਕਿੰਨੇ ਜਿਹੜੇ ਇਹ ਦਰਖਤ ਬੂਟੇ ਲਾ ਕੇ ਦਰਖਤ ਬਣਾ ਕੇ, ਪਾਲ ਕੇ ਦਰਖਤ ਬਣਾ ਚੁੱਕਿਆ। ਸੋ ਇਹਦੇ ਲਈ ਬਹੁਤ ਅਸੀਂ ਇਹਦੇ ਧੰਨਵਾਦੀ ਹਾਂ, ਕਿਉਂਕਿ ਆਕਸੀਜਨ ਹਰ ਇੱਕ ਬੰਦੇ ਨੂੰ ਚਾਹੀਦੀ ਆ, ਪਰ ਦਰਖਤ ਕੋਈ ਨਹੀਂ ਲਾਉਂਦਾ। ਸੋ ਭਾਈ ਅੱਜ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਵਾ। ਇਹਦਾ ਸਵੇਰੇ ਮੈਨੂੰ ਫੋਨ ਆਇਆ ਤੇ ਕਹਿੰਦਾ ਬਰਥਡੇ ਵਿਸ਼ ਕੀਤੀ, ਫਿਰ ਕਹਿੰਦਾ ਵੀ ਤੂੰ ਆ ਕੇ ਜਾਣਾ ਜ਼ਰੂਰ। ਤੇ ਇਹ ਤੁਹਾਨੂੰ ਪਤਾ ਹੈ ਜਿੰਨੇ ਕੁ ਜੋਗੇ ਆ, ਜਿੰਨੇ ਕੁ ਯੋਗ ਮੇਰੇ ਤੋਂ ਮੈਂ ਹੈਗਾ, ਉਨੇ ਕੁ ਆਪਾਂ ਦਰਖਤ ਲਾਈ ਜਾਂਦੇ ਆ, ਲਾਈ ਜਾਈਦੀ ਆ। ਪਰ ਇਹ ਤਾਂ ਜਿਹੜਾ ਇਹਨਾਂ ਦੀ ਟੀਮ ਆ, ਚਾਹੇ ਮੈਡਮ ਖੜੇ ਆ ਜਾਂ ਹੋਰ ਸਾਰੀ ਗ੍ਰੀਨ ਪੰਜਾਬ ਮਿਸ਼ਨ ਦੀ ਟੀਮ, ਇਹਨਾਂ ਦੇ ਕੰਮ ਦੀ ਸ਼ਲਾਘਾ ਕੀਤੀ ਨਹੀਂ ਜਾ ਸਕਦੀ ਜਿੰਨਾ ਸੋਹਣਾ ਇਹ ਕੰਮ ਕਰਦੇ ਆ। ਅੱਜ ਵੀ ਇਹਨਾਂ ਨੇ ਲੰਗਰ ਲਾਇਆ ਹੋਇਆ। ਤੁਸੀਂ ਜਗਰਾਉਂ ਦੇ ਵਿੱਚ ਆਓ, ਜਿੰਨੇ ਮਰਜ਼ੀ ਬੂਟੇ ਲੈ ਕੇ ਜਾਓ, ਲਾਓ, ਦਰਖਤ ਬਣਾਓ, ਤਾਂ ਜੋ ਜਿਹੜੀ ਆਮ ਲੋਕਾਂ ਨੂੰ ਆਕਸੀਜਨ ਮਿਲੇ। ਸਭ ਤੋਂ ਵਧੀਆ ਮੈਨੂੰ ਲੱਗਦਾ ਗਿਫਟ ਤਿਆਰ ਆ ਬਈ ਭੈਣਾਂ ਨੂੰ ਭਾਈ ਲਿਜਾ ਕੇ ਦੋ ਦੋ ਬੂਟੇ ਦੇ ਸਕਦੇ ਆ, ਉਹ ਫਿਰ ਲਾ ਕੇ ਉਹਨਾਂ ਨੂੰ ਪਾਲਣ। ਸੋ ਭਾਈ ਤੂੰ ਮੈਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ, ਮੇਰਾ ਭਰਾ ਹੈ ਵੱਡਾ। ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦੇ ਵਸਦੇ ਰਹੋ। ਐਂ ਗ੍ਰੀਨ ਮਿਸ਼ਨ ਪੰਜਾਬ ਤੇ ਤੁਸੀਂ ਸਤਪਾਲ ਇਦਾਂ ਹੀ ਲੋਕਾਂ ਨੂੰ ਹੈ ਨਾ ਸਿੱਖਿਆ ਦਿੰਦੇ ਰਹੋ, ਤੇ ਉਮੀਦ ਕਰਦੇ ਹਾਂ ਕਿ ਇੱਕ ਦਿਨ ਜਿੰਨੇ ਮਨੁੱਖ ਨੇ ਓਨੇ ਰੁੱਖ ਹੋ ਜਾਣਗੇ, ਕਿਉਂਕਿ ਇਸ ਵਾਰ ਤੁਸੀਂ ਦੇਖਿਆ ਵੀ ਇੱਕ ਪੋਜ਼ਿਟਿਵਿਟੀ ਵੀ ਆਈ ਆ ਸਾਨੂੰ। ਮੈਂ ਪਹਿਲਾਂ ਆਫ the camera ਗੱਲ ਕਰ ਰਿਹਾ ਸੀ ਵੀ ਜੋ ਲੱਗ ਰਿਹਾ ਵੀ ਲੋਕ ਇੱਧਰ ਨੂੰ ਹੋਏ ਆ ਦਰਖਤ ਲਾਉਣ ਵੱਲ ਨੂੰ। ਸੋ ਉਮੀਦ ਕਰਦੇ ਹਾਂ ਕਿ ਜਲਦੀ ਹੋਈ ਜਿੰਨੇ ਰੁੱਖ ਸਾਨੂੰ ਚਾਹੀਦੇ ਆ ਹਨਾ, ਤੇ ਕਿਉਂਕਿ ਗੁਰਬਾਣੀ ਰੁੱਖਾਂ ਦੇ ਵਿੱਚ ਬਹੁਤ, ਗੁਰਬਾਣੀ ਦੇ ਵਿੱਚ ਬਹੁਤ ਆਉਂਦਾ ਹੈ ਨਾ, ਮਨੁੱਖ ਦੇ ਜੀਣ ਲਈ ਸਭ ਤੋਂ ਜ਼ਰੂਰੀ ਰੁੱਖ ਆ। ਜਿਵੇਂ ਇਹਨੇ ਦੱਸਿਆ ਵੀ 70,000 ਦੀ ਆਕਸੀਜਨ, ਸੋਚਦੇ ਹੋ ਕਿਤੇ? ਜਦੋਂ ਹਸਪਤਾਲ ਪਏ ਹੁੰਦੇ ਹੋ ਉਦੋਂ ਕੋਈ ਗੌਰ ਨਹੀਂ ਕਰਦਾ, ਬਿੱਲ ਬਣ ਗਿਆ, ਊਂ ਆਪਾਂ ਨੂੰ ਕੋਈ ਗੌਰ ਹੀ ਨਹੀਂ ਵੀ ਇੰਨਾ ਸਾਡਾ ਆਹ ਆਕਸੀਜਨ ਲਈ ਜਾਂਦੇ ਆ। ਸੋ ਇਸ ਲਈ ਭਾਈ ਤੁਸੀਂ ਸਾਰੇ, ਮੇਰੀ ਤਾਂ ਇਹੀ ਤੁਹਾਨੂੰ ਬੇਨਤੀ ਆ, ਵੱਧ ਤੋਂ ਵੱਧ ਰੁੱਖ ਲਾਓ ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਹ ਅੱਜ ਇੱਕ ਵਿਰਾਸਤੀ ਰੁੱਖਾਂ ਦਾ ਕੈਲੰਡਰ ਆ ਜੀ, ਤੇ ਆਪਣੇ ਪੰਜਾਬ ਦੇ ਵਿਰਾਸਤੀ ਰੁੱਖਾਂ ਦਾ ਸਾਰਿਆਂ ਦਾ ਜ਼ਿਕਰ ਕੀਤਾ, ਉਹਨਾਂ ਦੀ ਡਾਇਰੈਕਸ਼ਨ ਦਿੱਤੀ ਆ, ਕਿਹੜੀ ਸਬਜ਼ੀ ਕਿਹੜੇ ਮਹੀਨੇ ਦੇ ਵਿੱਚ ਬੀਜੀ ਜਾਂਦੀ ਆ। ਇਹ ਵੀ ਅਸੀਂ ਅੱਜ ਤੁਹਾਨੂੰ ਆਪਣੇ ਘਰੇ ਤੇ ਇਹਦੇ ਤੇ ਤੁਸੀਂ ਜ਼ਰੂਰ ਕੋਈ ਨਾ ਕੋਈ ਵੀਡੀਓ ਬਣਾ ਕੇ ਪਾਇਓ, ਤਾਂ ਕਿ ਆਪਾਂ ਵਿਰਾਸਤੀ ਰੁੱਖ ਜਿਹੜੇ ਇਹਦੇ ਵਿੱਚੋਂ ਅੱਧੇ ਤੋਂ ਜ਼ਿਆਦਾ ਰੁੱਖ ਅਲੋਪ ਹੋ ਚੁੱਕੇ ਆ, ਉਹ ਵੀ ਆਪਣੇ ਕੋਲੇ ਅੱਜ ਆਪਣੇ ਕੋਲੇ 55 56 ਕਿਸਮ ਦੇ ਬੂਟੇ ਜਿਹੜੇ ਵਿਰਾਸਤੀ ਰੁੱਖ ਆਪਾਂ ਅਵੇਲੇਬਲ ਕਰਵਾ ਰਹੇ ਆ ਲੋਕਾਂ ਨੂੰ। ਪਰ ਅਸੀਂ ਇਹ ਕਹਿੰਦੇ ਹੁੰਦੇ ਹਾਂ ਹਮੇਸ਼ਾ ਵੀ ਸੰਭਾਲਣ ਦੀ ਜ਼ਿੰਮੇਵਾਰੀ ਵੀਰੇ, ਜੇ ਤੁਸੀਂ ਲਾਉਣੇ ਆ ਤਾਂ ਸੰਭਾਲੋ ਜ਼ਰੂਰ। ਸੋ ਧੰਨਵਾਦ ਸੁੱਖ ਦਾ। ਇਨ ਸਾਰੇ ਤੁਸੀਂ ਇਸ ਚਿਹਰੇ ਨੂੰ, ਇਸ ਵੀਰ ਨੂੰ ਸਾਡੇ ਨੂੰ ਸਾਰੇ ਜਾਣੇ ਦਿਓ ਵਧਾਈਆਂ ਕਮੈਂਟ ਕਰ ਕਰਕੇ। ਇਹਦਾ ਜਨਮ ਦਿਨ ਆ ਤੇ ਪ੍ਰਮਾਤਮਾ ਇਹਨੂੰ ਇਸੇ ਤਰ੍ਹਾਂ ਤੰਦਰੁਸਤ ਜ਼ਿੰਦਗੀ ਤੇ ਲੰਮੀ ਜ਼ਿੰਦਗੀ ਦੇਵੇ। ਧੰਨਵਾਦ ਸਾਰਿਆਂ ਦਾ।